ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਕਰਨ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਬਾਈ, ਪਹਿਲਾਂ ਤਾਂ ਆਪਣਾ ਨਾਂ ਤੇ ਐਡਰੈਸ ਕਨਫਰਮ ਕਰਾ ਦਿਓ।
ਬਾਈ ਨਾਮ ਮੇਰਾ ਕਰਨ ਜੀ, ਪਿੰਡ ਮੇਰਾ ਮਾਛੀਆਂ ਕਲਾਂ ਜੀ, ਜ਼ਿਲ੍ਹਾ ਲੁਧਿਆਣਾ ਜੀ, ਰਾਹੋਂ ਰੋਡ ਤੇ ਆਪਣਾ ਪਿੰਡ ਹੈ ਜੀ, ਕਿਲੋਮੀਟਰ ਅੰਦਰ ਨੂੰ ਆ ਕੇ ਵੀਰੇ।
ਠੀਕ ਹੈ ਵੀਰੇ। ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਵੀਰੇ 76072 98883, ਜੇ ਕਿਸੇ ਨੇ WhatsApp ਕਰਨਾ 9814548919 ਵੀਰੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਬਾਈ।
ਵੀਰੇ, ਅੱਜ ਦੀ ਵੀਡੀਓ 'ਚ ਫਿਰ ਆਪਾਂ ਤਿੰਨ ਗਾਈਆਂ ਦਿਖਾਣੀਆਂ।
ਵੀਰੇ ਤਿੰਨ ਗਾਵਾਂ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ। ਪਹਿਲੇ ਤਾਂ ਸਾਰਿਆਂ ਭਰਾਵਾਂ ਤੋਂ ਆਉਣਾ ਵੀ ਸੋਰੀ ਆ ਨਾ, ਮੇਰੇ ਤੋਂ ਵੀਡੀਓ ਬਾਈ ਨਹੀਂ ਪੈ ਹੁੰਦੀ, ਕਿਉਂਕਿ ਪਸ਼ੂ ਆਪਣੇ ਕੋਲ ਆਉਂਦੇ ਆ ਜਿਹੜੇ ਨਾਲ ਦੀ ਨਾਲ ਵਿਕ ਜਾਂਦੇ। ਇਹ ਵੀ ਅੱਜ ਵੰਸ਼ ਬਾਈ ਕਿਧਰ ਨਾਲੇ ਗਿਆ ਹੋਇਆ ਸੀ ਆਪਣਾ।
ਮੈਂ ਵੀ ਬਾਈ
ਤੇ ਚਲੋ ਅੱਜ ਆਪਾਂ ਵੀਡੀਓ ਬਣਾ ਲਈਏ, ਸੰਡੇ ਦਾ ਦਿਨ ਸੀ, ਚਲੋ ਮੈਂ ਬਣਾ ਹੀ ਲੈਨੇ ਆ ਵੀ, ਕਿਉਂਕਿ ਵੀਡੀਓ ਵੀਰੇ ਨਹੀਂ ਬਣਦੀ ਯਾਰ, ਚਾਰ ਪੰਜ ਗਾਵਾਂ ਆਉਂਦੀਆਂ, ਗਾਹਕ ਬੈਠੇ ਹੁੰਦੇ ਆ, ਫਿਰ ਕਈ ਭਰਾ ਫੋਨਾਂ ਤੇ ਮੰਗਾ ਲੈਂਦੇ ਆ ਨਾ ਜੀ।
ਸਹੀ ਹੈ ਵੀਰੇ,
ਤਾਂ ਕਰਕੇ ਸੇਲ ਹੋ ਜਾਂਦੀ ਆ ਨਾ, ਤਾਂ ਕਰਕੇ ਸੋਰੀ ਸਾਰੇ ਭਰਾਵਾਂ ਦਾ।
ਚਲੋ ਠੀਕ ਹੈ।
ਮੈਨੂੰ ਬੜੇ ਬਾਈਆਂ ਦੇ ਫੋਨ ਆਉਂਦੇ, ਬਾਈ ਵੀਡੀਓ ਨਹੀਂ ਪਾਉਂਦਾ।
ਠੀਕ ਹੈ ਵੀਰੇ।
ਵੀਰੇ ਇੱਕ ਭਰਾ ਆਪਣਾ ਗਿਆ ਸੀ ਕਿਧਰ ਨਾਲੇ, ਆਪਣੇ ਕੋਈ ਪਸ਼ੂ ਯਾਰ ਰੂਟੀਨ ਚ ਆਉਂਦੇ ਸੀ, ਵਿਕ ਜਾਂਦੀਆਂ ਸੀ, ਤਿੰਨ ਚਾਰ ਗਾਵਾਂ ਆਉਂਦੀਆਂ ਸੀ, ਵਿਕ ਜਾਂਦੀਆਂ ਸੀ ਨਾਲੇ।
ਸਹੀ ਹੈ, ਸਹੀ ਹੈ ਵੀਰੇ।
ਹਾਂ, ਤਿੰਨ ਗਾਵਾਂ ਵੀਰੇ, ਇੱਕ ਆਪਣੇ ਕੋਲ ਤਾਜੀ ਸੂਈ ਹੋਈ ਆ, ਇੱਕ ਆਪਣੇ ਕੋਲ ਤੋਕੜ ਆ ਤੇ ਇੱਕ ਆਪਣੇ ਕੋਲ ਸੂਣੇ ਵਾਲੀ ਆ 4-5 ਦਿਨਾਂ ਨੂੰ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਤਿੰਨੇ ਗਾਵਾਂ ਵੀਰੇ ਅੱਜ ਆਪਣੇ ਕੋਲ।
ਵੀਰੇ, ਆਪਾਂ ਫਿਰ ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ, ਤੋਕੜ ਤੋਂ।
ਇੱਧਰ ਹੀ ਆ ਜਾ ਵੀਰੇ। ਹਾਂਜੀ, ਇੱਧਰ ਹੀ ਆ ਵੀਰੇ।
ਠੀਕ ਹੈ ਵੀਰੇ, ਇਹਦੀ ਡਿਟੇਲ ਦੱਸੀ ਚੱਲੋ ਪਹਿਲਾਂ।
ਵੀਰੇ ਇਹ ਦੂਏ ਸੂਏ ਜਰਸੀ ਵੱਛੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਤੈਨੂੰ ਸੂਈ ਨੂੰ ਤਕਰੀਬਨ ਉਹੀ ਮੰਨ ਲੈ ਕੋਈ 3-4 ਮਹੀਨੇ ਹੋ ਗਏ ਹੋਣਗੇ, ਤੋਕੜ ਹੀ ਮੰਨ ਕੇ ਕੋਈ ਮੇਰਾ ਭੈਣ ਭਰਾ ਆ ਜਾਵੇ, ਠੀਕ ਹੈ ਨਹੀਂ?
ਸਹੀ ਹੈ। ਅੱਗੋਂ ਬਾਈ ਗੱਬਨ ਦਾ ਨਹੀਂ?
ਗੱਬਣ ਵੀਰੇ ਆਪਾਂ ਨਹੀਂ ਕੁਝ ਵੀ ਕਹਿ ਸਕਦੇ, ਟੀਕਾ ਲੱਗਿਆ ਹੋਵੇ ਚਾਹੇ ਨਾ ਵੀ ਲੱਗਿਆ ਹੋਵੇ।
ਠੀਕ ਹੈ, ਠੀਕ ਹੈ।
ਕਿਉਂਕਿ ਆਪਣੇ ਕੋਲ ਵੀ ਆਈ ਹੈ, ਇਹਨੂੰ ਹੋ ਗਏ ਅੱਜ 2 ਦਿਨ ਹੋ ਗਏ ਇਹਨੂੰ ਆਪਣੇ ਕੋਲ।
ਠੀਕ ਹੈ। ਤੇ ਬਾਈ, ਦੁੱਧ ਇਹਦੇ ਕੋਲ ਕਿੰਨਾ?
ਹਾਂਜੀ। ਦੁੱਧ ਵੀਰੇ ਜਿਹੜਾ ਸਹੀ ਦੁੱਧ ਆ ਲੀਟਰ ਵਾਲਾ ਝੱਗ ਸਮੇਤ ਚਾਹੇ 9 ਕਿਲੋ ਕਹ ਲਓ, 8 ਲੀਟਰ ਦੇ ਲੀਟਰ ਮਰਵਾ ਦਾਂਗੇ।
ਠੀਕ ਹੈ।
ਕੋਈ 2 ਟਾਈਮ ਚੋਲੇ, ਕੋਈ 4 ਟਾਈਮ ਚੋਲੇ, ਕੋਈ 6 ਟਾਈਮ ਚੋਲੇ ਆਪਦੇ ਤਸੱਲੀ ਵੀਰੇ ਪੂਰੀ ਐਨ ਤਸੱਲੀ ਆ, ਵੀਡੀਓ ਕਾਲ ਤੇ ਅਗਲਾ ਚੋਰ ਨਹੀਂ ਆ ਸਕਦਾ, ਠੀਕ ਹੈ।
ਠੀਕ ਹੈ। 8 ਕਿਲੋ ਦੀ ਬਾਈ ਪੂਰੀ ਤਸੱਲੀ ਆ? ਸਹੀ ਹੈ।
ਹਾਂ, ਪੂਰੀ ਐਨ ਗਾਰੰਟੀ ਆ।
ਥਣਾ ਥੁਣਾ ਦੀ ਬਾਈ ਪੂਰੀ ਤਸੱਲੀ ਆ?
ਪੂਰੀ ਵੀਰੇ ਥਣਾ ਦੀ ਤਸੱਲੀ ਆ, ਦੇਖ ਲੈ ਥਣ ਲੱਗੇ ਹੋਏ।
ਠੀਕ ਹੈ ਬਾਈ। ਥਣ ਬਾਈ ਪੂਰਾ ਚੰਗਾ ਲੱਗਾ ਹੋਇਆ।
ਪੂਰਾ ਮੁੱਠੀ ਵਾਲਾ ਥਣ ਆ, ਚਵਾਈ ਜਿੰਨਾ ਮੋਟਾ ਥਣ ਇੰਨੀ ਮੋਟੀ ਚਵਾਈ ਆ ਵੀਰੇ।
ਹੈ। ਠੀਕ ਹੈ।
ਜੇ ਕੋਈ ਨੁਕਸ ਹੋਵੇ, ਭਾਰ ਪਿੱਛੇ ਦਾ ਹੋਵੇ, ਕੋਈ ਸੱਪਲ ਹੋਵੇ, ਕੋਈ ਝੂਲਦੀ ਹੋਵੇ, ਤਿੰਨਾਂ ਗਾਵਾਂ ਹਰ ਤਰ੍ਹਾਂ ਦੀ ਤਸੱਲੀ, ਘਰੋਂ ਵਾਪਸ ਦੀ ਗਾਰੰਟੀ ਆ ਜੇ ਕੋਈ ਆਪਣੇ ਪਸ਼ੂ ਦੇ ਵਿੱਚ ਨੁਕਸ ਨਿਕਲਦਾ, ਠੀਕ ਹੈ ਜੀ?
ਠੀਕ ਹੈ, ਠੀਕ ਹੈ ਵੀਰੇ। ਮਤਲਬ ਹਰ ਤਰ੍ਹਾਂ ਦੀ ਤਸੱਲੀ ਆ। ਵੀਰੇ, ਠੀਕ ਠੀਕ ਹੈ।
ਇੱਕ ਪੈਸਾ ਨਹੀਂ ਤੁਹਾਡਾ ਕੱਟਿਆ ਜਾਊਗਾ, ਠੀਕ ਹੈ ਜੀ? ਹਾਂਜੀ।
ਅਡਰ ਦੀ ਜਜਮੈਂਟ ਠੀਕ ਹੈ, 2:40 ਹੋਏ ਨੇ।
ਸ਼ਾਮੀ 6 ਵਜੇ ਦੀ ਚਵਾਈ ਆ, ਦੇਖ ਲਓ ਜੀ। ਹਾਂ, 2:40 ਹੋ ਗਏ। ਇਹ ਥੋੜਾ ਅਡਰ ਘੱਟ ਹੀ ਦਿਖਾਲਦੀ ਆ, ਫਿਕਸ ਜੇ ਲੇਵੇ ਦੇ ਅੰਦਰ ਨੂੰ, ਕਿਉਂਕਿ ਦੁੱਧ ਪੂਰਾ ਐਨ ਖਰਾ 8 ਕਿਲੋ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਬਾਈ ਠੰਡੀ ਓਦਾਂ ਪੂਰੀ ਆ?
ਪੂਰੀ ਠੰਡੀ ਆ, ਦੇਖ ਲੈ ਬਾਈ।
ਠੀਕ ਹੈ, ਠੀਕ ਹੈ। ਕੱਦ ਵੀ ਵਧੀਆ ਬਾਈ ਜਰਸੀ ਦੇ ਹਿਸਾਬ ਨਾਲ।
ਹਾਂ, ਕੱਦ ਵੀ ਠੀਕ ਆ ਵੀਰੇ।
ਆ ਦੇਖੋ।
ਬੋਦੀ ਵਾਲੀ ਵੱਛੀ ਆ, ਦੇਖ ਲੈ, ਖੋਲ ਕੇ ਦਿਖਾ ਦਿੰਦੇ।
ਇੱਕ ਵਾਰ ਤੋਰਾ ਬਾਈ ਦਿਖਾ ਦੇ।
ਖਾਣ ਪੀਣ ਨੂੰ ਚਾਰੂ ਆ ਫੁੱਲ।
ਖਾਣ ਪੀਣ ਨੂੰ ਵੀ ਪੂਰੀ ਚਾਰੂ ਹੈਗੀ ਆ।
ਦੇਖ।
ਫੇਸ ਬਿਊਟੀ ਦੇਖੋ ਇੱਕ ਵਾਰ।
ਚੰਗੀ ਹੈਗੀ ਆ ਬਾਈ। ਦੂਜੇ ਸੂਏ ਸੂਈ ਹੋਈ ਆ?
ਦੂਜੇ ਸੂਏ ਵੀਰੇ।
ਠੀਕ ਹੈ, ਠੀਕ ਹੈ।
ਕੋਈ ਜੱਜਮੈਂਟ ਉਸ ਹਿਸਾਬ ਨਾਲ ਮੇਰਾ ਭੈਣ ਭਰਾ ਲਾਇਓ, ਕਿਉਂਕਿ ਸਵੇਰ ਦੀਆਂ 7 ਵਜੇ ਦੀਆਂ ਚੋਈਆਂ ਹੋਈਆਂ ਆਪਣੀਆਂ।
ਠੀਕ ਹੈ। ਸ਼ਾਮੀ ਬਾਈ ਕਿੰਨੇ ਵਜੇ ਚੋਣਾ?
ਸ਼ਾਮੀ 6 6:30 ਹੋ ਜਾਂਦੇ ਵੀਰੇ ਆਪਾਂ ਨੂੰ।
ਠੀਕ ਹੈ।
ਕੋਈ ਇਹ ਨਹੀਂ ਹੈਗਾ ਵਪਾਰੀਆਂ ਵਿੱਚ 4 ਵਜੇ 5 ਵਜੇ ਉੱਠ ਕੇ ਚੋਈਆਂ ਹੋਣਗੀਆਂ।
ਲੰਬਾਈ ਲੰਬਾਈ ਵੀ ਬਾਈ ਪੂਰੀ ਚੰਗੀ
ਪੂਰੀ ਵਧੀਆ ਵੱਛੀ ਟੋਪ ਦੀ ਆ ਵੀਰੇ ਵੰਸ਼।
ਚੰਗੀ ਹੈਗੀ ਆ, ਸਮੀ ਬਲੀ ਵੀ ਚੰਗੀ ਆ।
ਚੰਗੀ ਆ ਵੀਰੇ, ਜਿੰਨੀ ਹੈਗੀ ਚੰਗੀ ਆ ਭਰਾ।
ਸਹੀ ਹੈ ਵੀਰੇ, ਸਹੀ ਆ।
ਨਾ ਜਿਆਦੀ ਵੱਡੀ ਆ, ਨਾ ਜਿਆਦੀ ਛੋਟੀ ਆ।
ਠੀਕ ਹੈ। ਘਰ ਰੱਖਣ ਨੂੰ ਬਾਈ ਓਦਾਂ ਚੰਗੀ ਹੈ ਨਾ?
ਪੂਰੀ ਵਧੀਆ ਠੰਡੀ ਮਿੱਠੀ ਆ, ਕੋਈ ਇਹਨੂੰ ਉਹ ਨਹੀਂ ਹੈਗਾ ਵੀਰੇ।
ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ ਜਾਇਜ਼?
ਮੁੱਲ ਆਫਰ ਹੀ ਦੇਣੇ ਆਪਾਂ, ਜੇ ਤੈਨੂੰ ਪਤਾ ਹੀ ਆ, ਆਪਣੇ ਮੁੱਲ ਜ਼ਿਆਦੇ ਨਹੀਂ ਹੁੰਦੇ ਹੈਗੇ।
ਸਹੀ ਹੈ ਵੀਰੇ।
ਠੀਕ ਹੈ ਨਹੀਂ? 22,000 ਰੁਪਇਆ ਲੈ ਲਾਂਗੇ ਇਹਦਾ।
ਚਲੋ ਆਫਰ ਹੀ ਹੋ ਗਿਆ ਬਾਈ।
ਆਫਰ ਹੀ, ਆਫਰ ਹੀ ਵੀਰੇ, 22,000 ਲੈ ਲਾਂਗੇ, ਵਿੱਚ ਛੋਟ ਵੀ ਕਰ ਦਾਂਗੇ 500 ਰੁਪਇਆ।
ਚਲੋ ਸਹੀ ਹੈ ਬਾਈ।
ਠੀਕ ਹੈ ਨਹੀਂ?
ਆ ਦੇਖੋ, ਖਾਣ ਨੂੰ ਵੀ ਪੂਰੀ ਚਾਰੂ ਹੈਗੀ ਆ। ਆ ਦੇਖ
8 ਕਿਲੋ ਦੁੱਧ, ਕੋਈ 2 ਟਾਈਮ ਚੋਲੇ, ਕੋਈ 4 ਟਾਈਮ ਚੋ ਲਵੇ।
ਥਣਾ ਵੀ ਗੈਪ ਵੀ ਪੂਰਾ ਹੈਗਾ, ਥਣਾ ਸਾਈਜ਼ ਵੀ ਚੰਗਾ।
ਆਪਾਂ ਚਵਾ ਕੇ ਦੇ ਦਾਂਗੇ, ਬਾਕੀ ਅਗਲੇ ਦੀ ਸੇਵਾ ਦਾ ਦੁੱਧ ਵੀਰੇ। ਅਗਲਾ ਕੋਈ ਨਾ ਘਰ ਜਾ ਕੇ ਕੁਝ ਪਾਵੇ, ਆਪਣੀ ਕੋਈ ਗਾਰੰਟੀ ਨਹੀਂ। ਠੀਕ ਹੈ?
ਸਹੀ। ਹੈ।
ਆਪਣੇ ਘਰੇ 2 ਟਾਈਮ ਚੋਲੇ, ਕੋਈ 4 ਟਾਈਮ ਚੋਲੇ, ਨਹੀਂ ਆ ਹੁੰਦਾ ਵੀਡੀਓ ਕਾਲ ਤੇ ਚੋ ਲਵੇ।
ਚਲੋ ਸਹੀ ਹੈ, ਹਰ ਤਰ੍ਹਾਂ ਦੀ ਤਸੱਲੀ ਹੈ ਤੇਰੇ ਵੱਲੋਂ।
ਤਸੱਲੀ ਹਰ ਤਰ੍ਹਾਂ ਦੀ ਵੀਰੇ, ਕੋਈ 2 4 ਟਾਈਮ ਚੋ ਕੇ ਲੈ।
ਆਜੋ ਬਾਈ 2 ਨੰਬਰ ਵਾਲੀ ਗਾਂ ਦੀ।
ਆ ਜਾ ਵੀਰੇ।
ਇਹਦੀ ਬਾਈ ਡਿਟੇਲ ਦੱਸੋ।
ਇਹ ਪਹਿਲੇ ਸੂਏ ਵੱਛੀ ਸੂਈ ਆ ਵੀਰੇ।
ਅੱਛਾ ਜੀ।
ਇੱਕ ਮਹੀਨਾ ਪੂਰਾ ਹੋ ਗਿਆ ਵੱਛੀ ਸੂਈ ਨੂੰ।
ਅੱਛਾ, ਮਹੀਨੇ ਸੂਈ ਹੈਗੀ।
ਪੂਰਾ ਇੱਕ ਮਹੀਨਾ ਹੋ ਗਿਆ।
ਬੱਚਾ ਬਾਈ?
ਬੱਚਾ ਵੀਰੇ ਵੱਛੀ ਮਾਲਕਾਂ ਨੇ ਦਿੱਤੀ ਨਹੀਂ, ਆਪਣੇ ਕੋਲ ਵੀਡੀਓ ਬਣੀ ਹੋਈ ਆ ਜਾਣੀ ਕਿ।
ਠੀਕ ਹੈ ਵੀਰੇ, ਠੀਕ ਹੈ।
ਠੀਕ ਆ, ਜੇ ਕੋਈ ਲਏਗਾ ਆਪਾਂ ਵੀਡੀਓ ਦਿਖਾ ਦਾਂਗੇ।
ਸਹੀ ਹੈ ਵੀਰੇ, ਸਹੀ ਹੈ।
ਆਪਣੇ ਕੋਲ ਪ੍ਰੋਪਰ ਵੀਡੀਓ ਬਣੀ ਆ, ਮਗਰ ਵੱਛੀ ਸੀ, ਵੱਛੀ ਦਿੱਤੀ ਨੀ, ਟੀਕਾ ਉਹਨੇ ਮਹਿੰਗਾ ਭਰਾਇਆ ਹੋਇਆ ਸੀ ਵੱਛੀ ਦੇ।
ਤੁਹਾਨੂੰ ਵੀ ਬਾਈ ਪੂਰਾ ਚੰਗਾ ਲੱਗਾ।
ਮੈਂ ਕਹਿੰਦਾ ਵੰਸ਼ 2 ਲੱਖ ਵਾਲੀ ਵੱਛੀ ਨੂੰ ਚਵਾਈ ਨਹੀਂ ਲੱਗਦੀ ਜਿੱਦਾਂ ਚਵਾਈ ਆ ਵੱਛੀ ਨੂੰ। ਪਹਿਲੇ ਸੂਏ ਆ, 15 ਲੀਟਰ ਦੁੱਧ, ਅਗਲਾ ਕੋਈ 4 ਟਾਈਮ ਚੋਲੇ, ਕੋਈ 5 ਟਾਈਮ ਚੋਲੇ।
ਠੀਕ ਹੈ ਵੀਰੇ, ਠੀਕ ਹੈ।
ਤਸੱਲੀ ਕਰਕੇ ਲੈ, ਮੂੰਹੋਂ ਚਾਰ ਦੰਦ ਦਿਖਾ ਦੇ।
ਫੇਸ ਬਿਊਟੀ ਦੇਖੋ ਚੰਗੀ ਹੈਗੀ ਆ।
ਦੇਖ ਲੈ, ਪਿਓਰ ਚਾਰ ਦੰਦ ਆ ਕੋਈ।
ਮੂੰਹ ਦੇਖੋ ਚਾਰ ਦੰਦ ਹੈਗੀ। ਸਹੀ ਹੈ ਵੀਰੇ, ਸਹੀ ਹੈ।
ਕੋਈ ਇਹ ਨਾ ਕਹੇ ਛੇ ਦੰਦ ਆ, ਛਿੱਗੀ ਦੇ ਦੰਦ ਵੀ ਨਹੀਂ ਆਏ ਹੈਗੇ ਵੱਛੀ ਨੂੰ।
ਠੀਕ ਹੈ ਵੀਰੇ, ਠੀਕ ਹੈ।
ਤੇ ਸੀਲ ਸਾਊ ਦੇਖ ਲੈ।
ਖਾਣ ਨੂੰ ਵੀ ਚਾਰੂ ਹੈਗੀ ਆ।
ਪੂਰੀ ਸੀਲ ਸਾਊ ਆ, ਦੇਖ ਲੈ।
ਸੀਲ ਸਾਊ ਵੀ ਪੂਰੀ ਹੈਗੀ ਆ।
ਦੇਖ ਲੈ।
ਤੇ ਬਾਈ ਇਹਦੀ ਵੀ 7 ਵਜੇ ਮਿਲਕਿੰਗ?
ਇਹਦੀ ਵੀਰੇ ਇੰਨੇ ਟਾਈਮ ਤੇ ਆ, 7 ਵਜੇ।
ਚਲੋ ਸਹੀ ਹੈ ਵੀਰੇ।
ਹਾਂਜੀ।
ਅਡਰ ਜੱਜਮੈਂਟ ਉਸ ਹਿਸਾਬ ਨਾਲ ਲਾਓ, ਹਲੇ ਸ਼ਾਮ ਦੀ ਮਿਲਕਿੰਗ ਹੋਣ ਵਾਲੇ 4 ਘੰਟੇ ਤੱਕ ਪਏ ਨੇ।
ਜਿਹੜੇ ਅੱਜ ਤੁਸੀਂ ਮੁੱਲ ਸੁਣੋਗੇ ਹੈਰਾਨ ਹੋ ਜਾਣਾ ਤੁਸੀਂ ਅੱਜ ਮੁੱਲ ਸੁਣ ਕੇ।
ਇਹ ਵੀ ਬਾਈ ਇੱਕ ਵਾਰ ਤੋਰ ਲੈ, ਫਿਰ ਮੁੱਲ ਦੱਸਦੇ ਆ।
ਖਾਣ ਪੀਣ ਨੂੰ ਵੀ ਚਾਰੂ ਆ। ਇਹ ਆਪਣੇ ਕੋਲ ਰਾਤ ਆਈ ਆ।
ਠੀਕ ਹੈ। ਤੇ ਬਾਈ ਦੁੱਧ?
ਦੁੱਧ 15 ਕਿਲੋ ਵੰਸ਼ ਵੀਰੇ।
ਚਲੋ ਠੀਕ ਹੈ। ਦੋ ਟਾਈਮ ਚਾਰ ਟਾਈਮ ਬਾਈ ਇਹਦੀ ਵੀ ਪੂਰੀ
ਮੈਂ ਕਹਿੰਦਾ ਤਸੱਲੀ ਕਰਕੇ ਲੈ ਜੇ ਅਗਲੇ ਦੀ, ਜਦੋਂ ਤਸੱਲੀ ਹੋ ਜਾਵੇ ਉਦੋਂ ਲੈ ਜਾਵੇ।
ਪਹਿਲਾ ਸੂਆ ਸੂਈ ਆ ਬਾਈ?
ਪਹਿਲੇ ਸੂਏ ਵੱਛੀ ਸੂਈ ਹੋਈ ਆ।
ਚੰਗੀ ਹੈਗੀ ਆ ਉਦਾਂ।
ਦੇਖ ਅਡਰ ਦੇਖ।
ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ। ਥਣ ਦੇਖੋ, ਪਲੂਨ ਨੂੰ ਥਣ ਪੂਰਾ ਚੰਗਾ ਲੱਗਾ ਹੋਇਆ।
ਪੂਰਾ ਮੁੱਠੀ ਵਾਲਾ ਥਣ ਆ, ਕੋਈ ਸ਼ਰਲਾ ਛਿੱਟਾ ਨਹੀਂ।
ਪੂਰੀ ਹੈਗੀ ਆ, ਸਮੀ ਬਲੀ ਵੀ ਚੰਗੀ ਆ।
ਦੇਖ।
ਪੂਰੀ ਜਾਨ ਵਾਲੀ ਹੈਗੀ ਆ ਵੱਛੀ, ਪਹਿਲੇ ਸੂਏ ਸੂਈ ਆ।
ਕੋਈ ਥਣ ਨਹੀਂ ਵੱਧ ਘੱਟ ਹੈਗਾ, ਕੋਈ ਸ਼ਰਲਾ ਛਿੱਟਾ ਨਹੀਂ।
ਕੱਦ ਇਹਦਾ ਵਧੀਆ ਹੈਗਾ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ?
ਕੋਈ ਥਣ ਨਹੀਂ ਵੱਧ ਘੱਟ ਹੈਗਾ, ਕੋਈ ਸ਼ਰਲਾ ਛਿੱਟਾ ਨਹੀਂ ਹੈਗਾ।
ਠੀਕ ਹੈ।
ਜੇ ਕੋਈ ਥਣ ਵੱਧ ਘੱਟ ਹੋਊ ਵਹਿੜੀ ਆਪਣੀ ਆ, ਜਾਂ ਕੋਈ ਉਦਾਂ ਵੀ ਕੋਈ ਨੁਕਸ ਹੋਊ ਥਣਾਂ 'ਚ, ਭਾਰ ਪਿੱਛਾ ਹੋਵੇ, ਵਹਿੜੀ ਤਾਂ ਵੀ ਆਪਣੀ ਆ।
ਪੂਰੀ ਤਸੱਲੀ ਹੈ ਇਹਦੀ ਵੀ?
ਪੂਰੀ ਤਸੱਲੀ ਆ ਵੰਸ਼, ਅਗਲਾ ਕੋਈ 2 ਟਾਈਮ ਚੋਵੇ, ਕੋਈ 4 ਟਾਈਮ, ਕੋਈ 10 ਟਾਈਮ ਚੋਵੇ।
ਚਲੋ ਠੀਕ ਹੈ।
ਰਹਿਣ ਦਾ ਵੀ ਪ੍ਰਬੰਧ ਆ, ਸਾਰਾ ਪ੍ਰਬੰਧ ਆ ਆਪਣੇ ਕੋਲ, ਠੀਕ ਆ? ਬੇਫਿਕਰ ਹੋ ਕੇ ਅਗਲਾ ਆਵੇ ਘਰੋਂ ਆਪਦੇ।
ਠੀਕ ਹੈ ਵੀਰੇ, ਠੀਕ ਹੈ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਮੁੱਲ ਵੀਰੇ ਜਿਵੇਂ ਜਿਹਾ ਕਰਨਾ, ਤੁਹਾਨੂੰ ਮਿਲਣਾ ਨਹੀਂ ਮੁੱਲ ਇਹਦੇ ਨਾਲ ਦਾ ਕਿਧਰੋਂ।
ਠੀਕ ਹੈ ਵੀਰੇ।
ਜੈਸੇ ਜਾਂ 9 ਰੁਪਈਆ ਘਟਾਉਣਾ ਨਹੀਂ, ਰੁਪਈਆ 45,000 ਲਵਾਂਗੇ ਪੂਰਾ।
ਚਲੋ ਸਹੀ ਹੈ ਬਾਈ।
ਤੋਹਫਾ ਹੀ ਦੇਣਾ ਅੱਜ ਜਿਹੜਾ ਲੈ ਗਿਆ।
ਸਹੀ ਹੈ, ਇਹ ਵੀ ਬਾਈ ਆਫਰ ਹੀ ਹੋ ਗਿਆ।
ਆਫਰ ਹੀ ਆ ਵੰਸ਼ ਵੇ, ਲੇਵਾ ਦਿਖਾ।
ਆਹ ਦੇਖੋ, ਅਡਰ ਕੁਆਲਿਟੀ ਦੇਖੋ, ਹਲੇ ਪੂਰੀ ਚੰਗੀ ਹੈਗੀ ਆ। ਪਹਿਲੇ ਸੂਏ ਸੂਈ ਹੋਈ ਹੈਗੀ ਆ, ਪੂਰੀ ਚੰਗੀ ਵੱਛੀ ਹੈਗੀ ਆ।
ਦੇ। ਹਾਂ, ਪੂਰਾ 45,000 ਲੈਣਾ ਆਪਾਂ।
ਸਹੀ ਹੈ ਬਾਈ, ਸਹੀ ਹੈ।
ਜੇ ਕੋਈ ਕਹਿ ਦੂਗਾ ਨਾ ਵੀ 200 ਵੀ ਘੱਟ ਕਰ ਲਓ, ਉਹ ਵੀ ਨਹੀਂ ਹੋਣਾ ਹੈਗਾ।
ਚਲੋ ਸਹੀ ਹੈ ਬਾਈ।
ਆਪਣੀ ਖੁਸ਼ੀ ਤੇ ਆਈਏ, 500 ਛੱਡ ਦਈਏ ਅਸੀਂ।
ਚਲੋ ਠੀਕ ਹੈ ਬਾਈ।
ਹਾਂ, ਜੇ ਬੱਚੀ ਦਾ ਮਗਰ ਵੇਲਾ ਬੱਚਾ ਹੁੰਦਾ, ਵੱਛੀ 80,000 ਦੀ ਸੀ।
ਛੋਟੀ ਹੋਣੀ ਹੈ 45,000 ਤੋਂ।
ਜੇ ਬੱਚੀ ਉਹ ਦੇ ਦਿੰਦੇ ਮਾਲਕ, ਚਾਹੇ ਉਹ ਵੀ ਵੀਡੀਓ ਦੇਖਦੇ ਹੋਣ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਵੀਰੇ, ਸਹੀ ਹੈ,
ਠੀਕ ਹੈ ਕਿ ਨਹੀਂ? ਆਪਾਂ ਲਈ ਆ ਭਾਅ ਚ, ਆਪਾਂ ਇਹ ਨਹੀਂ ਕਹਿੰਦੇ ਵੀ ਅਗਲੇ ਦਾ ਗਲ ਘੁੱਟਣਾ, ਆਪਾਂ ਵੀ ਚੱਲ 2000 ਰੁਪਏ ਤਿੰਨ ਰੱਖ ਕੇ ਆਪਾਂ ਦੇ ਦੇਣਾ।
ਸਹੀ ਹੈ ਵੀਰੇ, ਸਹੀ ਹੈ।
ਠੀਕ ਹੈ ਕਿ ਨਹੀਂ? ਹਾਂਜੀ, ਆ ਜਾ ਵੀਰੇ।
ਆ ਜਾ ਬਾਈ, ਲਾਸਟ ਲਈ ਗਾਂ ਦੀ ਡਿਟੇਲ ਦੱਸ ਇਹਦੀ ਬਾਈ, ਡਿਟੇਲ ਦੱਸੀ ਚੱਲ ਨਾਲ ਨਾਲ।
ਵੀਰੇ ਇਹ ਆਪ ਦੂਏ ਸੂਏ ਸੂਣੀ ਆ, ਫੁੱਲ ਵਜਨ ਵਾਲੀ ਵੱਡੀ ਗਾਂ ਆ।
ਅੱਛਾ, ਪੂਰੀ ਵੱਡੀ ਗਾਂ ਹੈਗੀ ਆ, ਕ੍ਰੋਸ ਬਰੀਡ ਦੀ, ਜਰਸੀ ਸਾਹੀਵਾਲ ਕ੍ਰੋਸ ਚ ਆ ਗਈ ਆ।
ਜਰਸੀ ਕਰੋਸ ਚ ਚਾਹੇ ਸਾਹੀਵਾਲ ਕਰੋਸ ਚ ਲਾ ਲਓ, ਠੰਡੀ ਮਿੱਠੀ ਬਥੇਰੀ ਆ, ਚਾਹੇ ਦੇ ਇਧਰੋਂ ਬਹਿ ਜਾਵੇ।
ਅੱਛਾ, ਆ ਦੇਖੋ, ਠੰਡੀ ਦੇਖੋ ਪੂਰੀ ਹੈਗੀ ਆ।
ਦੇ ਥਾਨ ਦੇਖ ਲੈ, ਮੁੱਠੀ ਵਾਲਾ ਥਣ ਲੱਗਿਆ ਹੋਇਆ ਦੇ,
ਥਣਾਂ ਦਾ ਬਾਈ ਸਾਈਜ਼ ਦਿਖਾ, ਥਣ ਦੇਖੋ ਪੂਰਾ ਚੰਗਾ ਲੱਗਾ ਹੋਇਆ, ਪੂਰਾ ਚੰਗਾ ਥਣ ਲੱਗਾ ਹੋਇਆ।
ਕਿਸੇ ਪਾਸਿਓਂ ਮਾੜੀ ਨਹੀਂ ਹੈਗੀ। ਦੇਖ
ਜਰਸੀ ਤੇ ਸਾਹੀਵਾਲ ਦੇ ਕ੍ਰੋਸ ਚ ਆ ਗਈ ਹੈਗਾ। ਵਜਨ ਪੂਰਾ ਹੈਗਾ ਗਾਂ ਦਾ।
ਪੂਰਾ ਵਜਨਾ ਦਿਖਾ, ਝੋਲ ਝੂਲ ਦਿਖਾ ਦੇ ਕਿੰਨੀ ਪਈ ਆ ਇਹ।
ਬਾਈ ਕਿੰਨਾ ਟਾਈਮ ਕੱਢਦੀ ਹੈ ਹਲੇ?
ਵੀਰੇ ਇਹਦੇ 13 ਤਰੀਕ ਨੂੰ ਦਿਨ ਪੂਰੇ, ਦੇਖ ਲੈ ਝੋਲ ਇਹ 13 ਜਿਹੜੀ ਆ ਰਹੀ ਆ।
ਅੱਛਾ ਜੀ, ਠੀਕ ਹੈ। ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਓ।
ਜਿੱਥੇ ਇਹਨੇ ਲੱਤ ਰੱਖ ਦੇਣੀ ਉੱਥੋਂ ਲੱਤ ਨਹੀਂ ਚੱਕਣੀ। ਦੇਖ ਲੈ ਕਰਮ ਵਾਲੀ ਨੂੰ, ਦੇਖ ਲੈ।
ਸਹੀ ਹੈ ਵੀਰੇ, ਸਹੀ ਹੈ। ਬਾਈ ਕਿੰਨਵੇਂ ਸੂਏ ਸੂਣਾ ਇਹਨੇ?
ਦੂਏ ਸੂਏ ਵੰਸ਼ ਸੂਣਾ, ਓਰੀਜਨਲ ਦੂਏ ਸੂਏ ਸੂਣਾ, ਤੀਏ ਸੂਏ ਵੀ ਨਹੀਂ ਹੋਊਗੀ ਵੱਛੀ ਇਹ।
ਅੱਛਾ ਜੀ, ਸਹੀ ਹੈ ਵੀਰੇ, ਸਹੀ ਹੈ।
ਫੁੱਲ ਵਜਨ ਵਾਲੀ ਵੱਡੀ ਵੱਛੀ ਆ, ਸੀਲ ਸਾਊ, ਠੰਡੀ ਮਿੱਠੀ ਬਥੇਰੀ, ਚਾਹੇ ਨਿਆਣੇ ਇਹਦੇ ਨਾਲ ਖੇਡੀ ਜਾਣ।
ਲੰਬਾਈ ਲੰਬਾਈ ਦੇਖੋ ਇੱਕ ਵਾਰੀ। ਸਹੀ ਹੈ ਵੀਰੇ, ਸਹੀ ਹੈ।
ਠੀਕ ਹੈ ਕਿ ਨਹੀਂ?
ਤੇ ਬਾਈ ਇਹਨੇ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ?
ਵੀਰੇ ਇਹਨੇ 18 ਕਿਲੋ ਦੁੱਧ ਦਿੱਤਾ ਹੋਇਆ, ਆਪਣੇ ਖਾਸ ਮਿੱਤਰ ਤੋਂ ਆਈ ਆ, ਆਪਣੀ ਚੋਈ ਵੀ ਹੋਈ ਆ ਪਿਛਲੇ ਸੂਏ ਦੀ ਪਲੂਣ ਇਹ ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਹੋਇਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਐਤਕੀ ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ 20 ਦੇ ਲਾਗੇ ਛਾਗੇ ਦੁੱਧ ਦੇ ਦੂਗੀ, ਆਪਾਂ ਇਹ ਨਹੀਂ ਕਹਿੰਦੇ 25 ਦੇ ਦੂਗੀ, 30 ਦੇ ਦੂਗੀ।
ਚਲੋ ਠੀਕ ਹੈ,
ਠੀਕ ਹੈ ਕਿ ਨਹੀਂ? ਜੇ ਅਗਲੇ ਨੇ ਕਿਸੇ ਨੇ ਆਪਣੇ ਕੋਲ ਚੋ ਕੇ ਲੈ ਜਾਣੀ, ਆਪਾਂ ਫਿਰ ਮੁੱਲ ਉਸ ਹਿਸਾਬ ਨਾਲ ਕਰਾਂਗੇ ਵੀ 18 19 ਕਿਲੋ ਦੁੱਧ ਚਵਾ ਕੇ ਵੀ ਦੇ ਦਾਂਗੇ ਬੜੀ ਦਾ।
ਠੀਕ ਹੈ, ਚਲੋ ਸਹੀ ਹੈ ਵੀਰੇ। 18 ਤੋਂ ਪਲੱਸ ਹੀ ਦਊਗੀ ਐਤਕੀ।
ਹਾਂ, 18 ਤੋਂ ਪਲੱਸ ਹੀ ਦਊਗੀ, ਕਿਉਂਕਿ ਐਤਕੀ ਸਾਂਭੀ ਵੀ ਬਹੁਤ ਹੋਈ ਹੈ ਬੰਦੇ ਨੇ।
ਚਲੋ ਸਹੀ ਹੈ ਵੀਰੇ, ਚੰਗੀ ਹੈ ਬਾਈ, ਉਹਦਾ ਕੱਦ ਵਜਨ ਵੀ ਪੂਰਾ ਹੈਗਾ।
ਦੇਖ ਲੈ ਕਿੰਨੀ ਚੌੜੀ, ਦੇਖ ਲੈ ਕਿੰਨੀ ਆ।
ਸਹੀ ਹੈ, ਸਹੀ ਹੈ ਵੀਰੇ।
ਹਾਂ, ਪੂਰੀ ਵੱਡੀ ਬੱਚੀ ਆ।
ਲੰਬਾਈ ਲੰਬਾਈ ਵੀ ਚੰਗੀ ਹੈਗੀ ਆ, ਸਾਂਭੀ ਵਾਲੀ ਵੀ ਚੰਗੀ।
ਦੇਖ
ਠੰਡੀ ਦੇਖੋ ਪੂਰੀ ਹੈਗੀ ਆ। ਬਾਈ ਇਹ ਵੀ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ। ਫੇਸ ਕੁਆਲਿਟੀ ਦੇਖੋ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਚ ਆ ਜਾਂਦੀ ਆ। ਕੱਦ ਵਜਨ ਪੂਰਾ ਚੰਗਾ ਹੈਗਾ ਗਾਂ ਦਾ।
ਅਜੇ ਹਫਤਾ ਲੈ ਜਾਣਾ ਵੱਛੀ ਨੇ, ਲੇਵੇ ਦੀ ਜੱਜਮੈਂਟ ਕਰਾ ਦੇ ਉਸ ਹਿਸਾਬ ਨਾਲ ਕਰੇ।
ਸਹੀ ਹੈ ਵੀਰੇ। ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਓ, ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਗਾਂ ਨੇ। ਚੰਗੀ ਹੈ, ਦੂਜੇ ਸੂਏ ਸੂਣਾ ਗਾਂ ਨੇ।
ਜੇ ਕੋਈ ਥਣ ਘੱਟ ਵੱਧ ਹੋਵੇ, ਸ਼ਰਲਾ ਛਿੱਟਾ ਹੋਵੇ, ਉਹ ਆਪਣੀ ਗਰੰਟੀ ਹੈ ਇਹਦੀ, ਕਿਉਂਕਿ ਆਪਣੀ ਚੋਈ ਹੋਈ ਆ।
ਸਹੀ ਹੈ ਵੀਰੇ, ਠੀਕ ਹੈ। ਥਣ ਬਈ ਪੂਰਾ ਚੰਗਾ ਲੱਗਾ ਹੋਇਆ।
ਪੂਰਾ ਚੰਗਾ ਵੰਸ਼, ਕਿਸੇ ਪਾਸਿਓਂ ਮਾੜੀ ਨਹੀਂ ਬੱਚੀ। ਜੇ ਕਿਸੇ ਨੇ ਘਰ ਰੱਖਣੀ ਨਾ, ਜੇ ਕਿਸੇ ਨੇ ਇਹ ਲੈਣੀ ਸਮਝ ਮੱਝ ਹੀ ਲੈ ਜਾਣੀ ਆ।
ਆਹ ਦੇਖੋ, ਅਡਰ ਕੁਆਲਿਟੀ ਦੇਖੋ ਇੱਕ ਵਾਰ, ਚੰਗਾ ਥਣ ਲੱਗਾ। ਸਹੀ ਹੈ ਵੀਰੇ, ਸਹੀ ਹੈ।
ਇੱਕ ਸਾਲ ਦੀ ਮੱਝ ਆ ਵੀਰੇ, ਫੈਟ ਵੀ ਚੰਗੀ ਹੈ ਇਹਦੀ, 6-0 ਤੋਂ ਫੈਟ ਟੁੱਟਦੀ ਨਹੀਂ ਹੈ ਗਾਵਾਂ ਦੀ।
ਫੈਟ ਵੀ ਬਾਈ ਇਹਦੀ ਚੰਗੀ ਆਊਗੀ ਨਾ। ਸਹੀ, ਸਹੀ ਹੈ, ਸਹੀ ਹੈ ਵੀਰੇ। ਤੇ ਬਾਈ ਇਹਦਾ ਵੀ ਮੁੱਲ ਜਾਇਜ਼ ਜਿਹਾ ਕਰੀ।
ਮੁੱਲ ਵੀਰੇ ਜਾਇਜ਼ ਹੀ ਹੁੰਦੇ, ਤੈਨੂੰ ਪਤਾ ਹਰੇਕ ਵੀਡੀਓ 'ਚ ਮੁੱਲ ਇਹਦਾ ਵੀ ਆਪਾਂ ਲੈਣ ਦੇਣ ਵਾਲਾ ਹੀ ਕਰਨਾ।
ਸਹੀ ਹੈ ਵੀਰੇ, ਚਲੋ ਸਹੀ ਹੈ।
60,000 ਰੁਪਏ ਲਵਾਂਗੇ ਇਹਦਾ।
70 ਨਹੀਂ ਮੰਗਣਾ, 75 ਨਹੀਂ ਮੰਗਣਾ, 60,000 ਰੁਪਏ ਲਵਾਂਗੇ। ਵੱਛੀ ਦਾ ਵੈਸੇ 75,000 ਦੀ, ਚਾਹੇ ਵੇਚ ਵੀ ਲਵੇ ਕੋਈ ਲਿਜਾ ਕੇ ਇਹਨੂੰ।
ਠੀਕ ਹੈ ਵੀਰੇ, ਠੀਕ ਹੈ।
ਹਾਂ।
ਤੇ ਬਾਈ ਕਿਰਾਇਆ ਫ੍ਰੀ ਕਿੱਦਾਂ?
ਕਿਰਾਇਆ ਵੀਰੇ ਜੇ ਜੋੜਾ ਲੈ ਜਾਂਦਾ ਫ੍ਰੀ ਕਿਰਾਇਆ, 50 ਕਿਲੋਮੀਟਰ ਤੇ ਤਾਂ ਆਫਰ ਆਪਣੀ 50 ਜੋੜਾ ਲੈ ਜੇ ਕਿਰਾਇਆ ਫ੍ਰੀ ਆ।
ਕੋਈ ਵੀ ਜੋੜਾ ਲੈ ਜਾਊਗਾ ਤੇ ਕਿਰਾਇਆ ਫ੍ਰੀ। ਚਲੋ ਸਹੀ ਹੈ।
ਚਾਹੇ ਇਹ ਲੈ ਜਾਵੇ ਤਾਜੀ ਸੂਈ ਤੋਕੜ ਲੈ ਜਾਵੇ, ਚਾਹੇ ਸੂਣੇ ਵਾਲੀਆਂ ਤਾਜੀ ਲੈ ਜਾਵੇ।
ਠੀਕ ਹੈ।
ਕਿਰਾਇਆ ਫ੍ਰੀ 50 ਕਿਲੋਮੀਟਰ ਤੱਕ।
ਆਫਰ ਹੀ ਹੋ ਗਿਆ ਬਾਈ, ਮੁੱਲ ਵੀ ਜਾਇਜ਼ ਹੋ ਗਏ ਤੇ ਕਿਰਾਇਆ ਵੀ ਫ੍ਰੀ ਹੋ ਗਿਆ।
ਆਫਰ ਹੀ ਵੀਰੇ ਸਾਰੀ ਆਪਾਂ ਤੁਹਾਨੂੰ ਗਾਰੰਟੀ ਦੇ ਰਹੇ ਆ, ਠੀਕ ਹੈ ਜੀ। ਆਪਾਂ 2-3 ਹਜ਼ਾਰ ਕੋਈ ਵੱਧ ਲੈਣੇ ਨਾ, ਪਿੱਛੇ ਜੀ ਕਮੈਂਟ ਕਰਦੇ ਆ ਵਿੱਚ ਮੇਰੇ ਬਾਈ ਕਈ ਹਨਾ ਵੀਰੇ, ਆਪਾਂ ਜੇ 2-3 ਹਜ਼ਾਰ ਲੈਣੇ ਘਰੋਂ ਵਾਪਸ ਦੀ ਵੀ ਗਾਰੰਟੀ ਲੈਣੇ ਆ। ਲੋਕੀ ਮੱਝਾਂ ਦੀ ਗਾਰੰਟੀ ਦਿੰਦੇ, ਅਸੀਂ ਜਿਗਰਾ ਰੱਖ ਕੇ ਗਾਵਾਂ ਦੀ ਗਾਰੰਟੀ ਦਿੰਦੇ ਆ।
ਸਹੀ ਹੈ ਵੀਰੇ, ਸਹੀ ਹੈ।
ਗਾਵਾਂ ਦਾ ਤੁਹਾਨੂੰ ਪਤਾ ਹੀ ਆ, ਗਾਂ ਦੇ ਵਿੱਚੋਂ ਗਾਂ ਬਣ ਜਾਂਦੀ ਤੇ ਮਾਂ ਬਣ ਜਾਂਦੀ ਆ।
ਸਹੀ ਹੈ ਵੀਰੇ।
ਲੋਕੀ ਮੱਝਾਂ ਦੀ ਦੇ ਦਿੰਦੇ ਵੀ ਗਾਰੰਟੀ ਵੀ ਸਾਡੀ ਮੱਝ ਵਾਪਸੀ ਆ, ਵੀ ਜੇ ਮੱਝ ਤਾਂ ਫੇਰ ਵਿਕ ਜਾਂਦੀ ਹੈ ਕਾਟੂਆਂ ਵਾਲਿਆਂ ਨੂੰ, ਪਰ ਗਾਂ ਨਹੀਂ ਵਿਕਦੀ। ਤੁਹਾਨੂੰ ਪਤਾ ਅਸੀਂ ਜਿਗਰੇ ਰੱਖ ਕੇ ਫੇਰ ਹੀ ਪਸ਼ੂ ਵੇਚਦੇ ਆ।
ਸਹੀ ਹੈ, ਸਹੀ ਹੈ। ਮਤਲਬ ਬਾਈ ਤੇਰੇ ਵੱਲੋਂ ਹਰ ਤਰ੍ਹਾਂ ਦੀ ਗਾਰੰਟੀ ਹੁੰਦੀ ਹੈ?
ਹਰ ਤਰ੍ਹਾਂ ਦੀ ਗਾਰੰਟੀ ਆ ਵੀਰੇ ਆਪਣੇ ਵੱਲੋਂ। ਜੇ ਅਗਲੇ ਨੇ ਕੁਝ ਪਾਣਾ ਤਾਂ ਦੁੱਧ ਕੱਢਣਾ ਅਗਲੇ ਦੇ ਘਰੇ।
ਸਹੀ ਹੈ।
ਠੀਕ ਹੈ ਕਿ ਨਹੀਂ? ਇੱਕ ਬਾਈ ਆਪਣੇ ਤੋਂ ਲੈ ਵੀ ਗਿਆ ਸੀ, ਹੋ ਗਏ ਕਾਫੀ ਮਹੀਨਾ ਹੋ ਗਿਆ, ਉਹਨੇ ਆਪਣੇ ਤੋਂ 12 ਗਾਵਾਂ ਲੈ ਲਈਆਂ ਹੁਣ ਦੇ ਹਿਸਾਬ ਦੇ ਨਾਲ।
ਚਲੋ ਸਹੀ ਹੈ ਬਾਈ।
ਠੀਕ ਹੈ ਕਿ ਨਹੀਂ? ਜੇ ਪਾਉਂਦਾ ਵੀਰਾ ਤਸੱਲੀ ਆ ਤਾਂ ਹੀ ਆਉਂਦਾ ਆਪਣੇ ਕੋਲ ਭੱਜਿਆ।
ਸਹੀ ਹੈ ਵੀਰੇ, ਮਤਲਬ ਰਿਪੀਟ ਕਸਟਮਰ ਆਉਂਦਾ ਹੈਗਾ।
ਹਾਂ, ਆਉਂਦੇ ਆ ਵੀਰੇ ਆਪਣੇ ਕੋਲ ਸਾਰੇ ਰਿਪੀਟ ਕਸਟਮਰ ਹੀ ਜ਼ਿਆਦਾਤਰ ਆਉਂਦੇ ਆ, ਠੀਕ ਹੈ ਕਿ ਨਹੀਂ?
ਸਹੀ ਹੈ।
ਹਾਂ, ਵਪਾਰੀ ਵੀ ਲੈ ਜਾਂਦੇ ਆਪਣੇ ਤੋਂ।
ਸਹੀ ਹੈ ਵੀਰੇ।
ਹਾਂਜੀ।
ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।